ਸਰਕਾਰੀ ਪੱਧਰ ਨਾਲ ਪੁਲਸ ਦੇ ਟੱਲੇ ਵਾਲੇ ਪੁਲਸ ਨੇ ਕੋਈ ਅਚੀਵਮੈਂਟ ਕੀਤੀ ਹੈ ਸਰ ਕੀ ਪ੍ਰਾਪਤੀ ਹੈ ਸਰ ਕੀ ਕਾਰਵਾਈ ਜੁਧ ਨਸ਼ਿਆਂ ਵਿਰੋਧ ਚੱਲ ਰਹੀ ਮੁਹਿੰਮ ਦੇ ਤਹਿਤ ਸਾਡੇ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਨੂੰ ਦਿੱਤੇ ਹੋਏ ਦਿਸ਼ਾ ਨਿਰਦੇਸ਼ ਉਹਨਾਂ ਦੇ ਇਨਮਨ ਪਾਲਣਾ ਕਰਦੇ ਹੋਏ ਸਾਡੇ ਵੱਲੋਂ ਰੋਟੀਨ ਦੇ ਵਿੱਚ ਬਹੁਤ ਸਾਰੀ ਜਗ੍ਹਾ ਦੇ ਵਿੱਚ ਮਾਕਾ ਬੰਦੀਆਂ ਕੋਸ ਆਪਰੇਸ਼ਨ ਰੂਟੀਨ ਚ ਚੱਲ ਰਹੇ ਨੇ ਜਿਹਦੇ ਵਿੱਚ ਸਾਡੇ ਐਸਐਚਓ ਟੱਲੇਵਾਲ ਇੰਸਪੈਕਟਰ ਜਗਜੀਤ ਸਿੰਘ ਜੀ ਨੇ ਇਹਨਾਂ ਦੀ ਟੀਮ ਨੇ ਕੱਲ ਇੱਕ ਚੈਕਿੰਗ ਦੌਰਾਨ ਟੈਂਟਰ ਨੂੰ ਵਿੱਚੋਂ 132 ਕਿਲੋ ਪੋਕੀ ਬਰਾਮਦ ਕੀਤੀ ਜਿਸ ਦੇ ਉੱਪਰ ਪਰਚਾ ਦੇ ਦਿੱਤਾ ਤੇ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਰਿਮਾਂਡ ਵਾਸਤੇ ਸਰ ਕੀ ਨਾਮ ਹੈ ਸਰ ਕਿੱਥੋਂ ਲਿਆਂਦੇ ਜਾ ਰਹੇ ਸੀ ਸਰ ਕਿੱਥੇ ਇਹਦਾ ਨਾਮ ਹੈਗਾ ਜੀ ਸੁੱਚਾ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਪਿੰਡ ਪੱਧਰੀ ਥਾਣਾ ਮਖੂ ਜ਼ਿਲ੍ਹਾ ਫਿਰੋਜ਼ਪੁਰ ਇਹ ਹੁਣ ਬਾਕੀ ਦੀ ਪੜਤਾਲ ਦੇ ਦੌਰਾਨ ਇਨਵੈਸਟੀਗੇਸ਼ਨ ਦੇ ਦੌਰਾਨ ਇਸ ਦੀ ਪਿਛਲਾ ਕਿਵੇਂ ਚੱਲਿਆ ਕਿੱਥੋਂ ਆਇਆ ਇਹ ਸਾਰੀ ਪੂਰੀ ਤਹਿਕੀਕਾਤ ਕੀਤੀ ਜਾਊਗੀ ਸਰ ਪਹਿਲੇ ਮਾਮਲੇ ਹੈਗੇ ਜੀ ਇਹ ਤੇ ਮੈਂ ਤੁਹਾਨੂੰ ਦੱਸਿਆ ਵੀ ਅੱਜ ਇਸ ਨੂੰ ਪੇਸ਼ ਕੀਤਾ ਜਾ ਰਿਹਾ ਰਿਮਾਨ ਤੋਂ ਬਾਅਦ ਬਾਕੀ ਦੀ ਜਿਵੇਂ ਵੀ ਇਨਫੋਰਮੇਸ਼ਨ ਵਿਲਪ ਹੁੰਦੀ ਹੈ ਤੁਹਾreturnData ਵੀ ਸ਼ੇਅਰ ਕੀਤੀ ਜਾਊਗੀ ਤੇ ਉਸ ਦੇ ਇਨਪਿੰ ਪਾਲਨਾ ਵੀ ਕੀਤੀ ਜਾਊਗੀ ਸਰ ਲੱਗਦਾ ਹੈ ਕਿ ਇਸ ਤਰ੍ਹਾਂ ਜਿਹੜੀ ਇਹ ਪੋਸਟ ਬਰਾਮਦ ਕੀਤੀ ਹੈ ਇਸ ਤਰ੍ਹਾਂ ਉਹ ਜਿਹੜੇ ਇਸ ਤਰ੍ਹਾਂ ਨਾਲ ਜੁੜੇ ਹੋਏ ਨੇ ਉਹਨਾਂ ਦੇ ਵੀ ਜ਼ਿਆਦਾ ਸ਼ਕਤੀ ਹੋਣ ਦੇ ਅੰਦਰ ਆਜੂਗਾ ਬਿਲਕੁਲ ਇਹ ਤਾਂ ਸਾਡਾ ਹੈ ਹੀ ਹੈ ਜੀ ਜਿਹੜਾ ਵੀ ਕੋਈ ਵੀ ਕਿਸੇ ਵੀ ਗਤੀਵਿਧੀ ਕੋਈ ਗਲਤ ਕੰਮ ਨਾ ਕਰ ਰਿਹਾ ਉਹਦੇ ਖਿਲਾਫ ਸਰਕਾਰ ਵੱਲੋਂ ਸਾਡੇ ਵੱਲੋਂ ਕੋਈ ਟੈਲ ਨਹੀਂ ਹੈ ਸਰ ਪਾਤੇ ਲੈ ਕੇ ਆਦੇ ਜੀ ਇਹ ਆਪਣਾ ਟਰੱਕ ਕੰਟੇਨਰ ਸੀਗਾ ਉਹਦੇ ਵਿੱਚ ਕੈਮੀਕਲ ਸੀਗੇ ਤੇ ਨਾਲ ਹੀ ਐਨਵੀ ਪੁੱਕੀਚੋਰਾ ਪੋਸਟ 132 ਕਿਲੋ ਲੋਡ ਕੀਤੀ ਹੋਈ ਸੀ ਟ੍ਰਾਲਰ ਨੰਬਰ ਸਰ ਟ੍ਰਾਲਰ ਨੰਬਰ ਹੈਗਾ ਜੀ ਇਹਦਾ ਪੀਬੀ 10 ਜੇਬੀ 9774 ਇਹ ਸੱਚ ਹੈ ਕਿ ਇੱਥੇ ਭੜਿਆ ਜਾਂ ਕੋਈ ਬਸ ਸਾਡੇ ਕੋਈ ਆਪਣੀਆਂ ਇਨਫੋਰਮੇਸ਼ਨਸ ਵੀ ਹੁੰਦੀਆਂ ਪਲੱਸ ਉਸ ਤੋਂ ਇਲਾਵਾ ਚੈਕਿੰਗ ਦੇ ਵਿੱਚ ਵੀ ਬਹੁਤ ਸਾਰੀ ਚੀਜ਼ਾਂ ਐਸੀਆਂ ਨੇ ਜਿਹੜੀਆਂ ਚੈਕਿੰਗ ਦੇ ਦੌਰਾਨ ਫੜੀਆਂ ਜਾਂਦੀਆਂ ਸਿਰਫ ਕੋਈ ਨਹੀਂ ਕਹਿੰਦਾ ਤਸਕਰਾਂ ਨੂੰ ਅਵੇਰਨੈਸ ਪਹੁੰਚਾਉਣਾ ਕੋਈ ਸਰ ਹਿਦਾਇਤ ਕੇ ਨਾ ਜਾ ਬਿਲਕੁਲ ਤੁਹਾਡੇ ਰਹੀ ਸਾਰੇ ਰਹੀ ਅਸੀਂ ਪਹਿਲਾਂ ਵੀ ਅਪੀਲ ਕਰਦੇ ਹੁਣ ਵੀ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੇ ਵੀ ਬੰਦੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਵੱਲੋਂ ਸਰਕਾਰ ਦੇ ਦੌਰਾਨ ਜੇ ਚਲਾਈ ਹੋਈ ਮੁਹਿੰਮ ਹੈ ਇਸ ਦਾ ਬਹੁਤ ਜ਼ਿਆਦਾ ਫਾਇਦਾ ਮਿਲ ਰਿਹਾ ਬਹੁਤ ਸਾਰੇ ਲੋਕ ਲੈ ਰਹੇ ਨੇ ਜਿਹੜੇ ਲੋਕ ਹਲੇ ਵੀ ਸincere ਨੇ ਦਿਲੋਂ ਛੱਡਣਾ ਚਾਹੁੰਦੇ ਨੇ ਅਸੀਂ ਉਹਨਾਂ ਦੀ ਪਾਲਣਾ ਕਰਾਂਗੇ ਉਹਨਾਂ ਦੀ ਹਰ ਤਰ੍ਹਾਂ ਦੀ ਮਤਲਬ ਕੇਅਰ ਕੀਤੀ ਜਾਊਗੀ ਉਸ ਨੂੰ ਭਰਤੀ ਵੀ ਕਰਾਇਆ ਜਾਊਗਾ ਪਰ ਉਹ ਆਪ ਆਪਣਾ ਮਨ ਪੱਕਾ ਬਣਾਉਣ ਕਿ ਅਸੀਂ ਛੱਡਣਾ ਚਾਹੁੰਦੇ ਹਾਂ ਉਹਨਾਂ ਦੀ ਹਰ ਤਰ੍ਹਾਂ ਦੀ ਪਾਲ ਉਹਨਾਂ ਦੀ ਕੇਅਰ ਕੀਤੀ ਜਾਊਗੀ ਹਰ ਤਰ੍ਹਾਂ ਸਰ ਜਿਵੇਂ ਕਿ ਟੱਲੇਵਾਲ ਪੁਲਿਸ ਦੇ ਵੱਲੋਂ ਪਿਛਲੇ ਦਿਨ ਇੱਕ ਗੈਂਗਸਟਰ ਦਾ ਵੀ ਦਿੱਤਾ ਗਿਆ ਸੀ ਇਹ ਕਹਿਣਾ ਚਾਹੁੰਦੇ ਸਰ ਪੁਲਿਸ ਦੀ ਦੇਖੋ ਤੁਹਾਨੂੰ ਪਹਿਲਾਂ ਕਿਹਾ ਜੀ ਕੋਈ ਵੀ ਬੰਦਾ ਜਿਹੜਾ ਕੋਈ ਗਲਤ ਗਤੀਵਿਧੀਆਂ ਕਰ ਰਿਹਾ ਚਾਹੇ ਉਹ ਨਸ਼ੇ ਦਾ ਸਦਾਗਰ ਹੈ ਚਾਹੇ ਉਹ ਕਿਸੇ ਕਿਸਮ ਦੀ ਕੋਈ ਵੀ ਤਾਂ ਉਸ ਦੀ ਜ਼ੀਰੋ ਟੋਲਰੈਂਸ ਹੈ ਤਾਂ ਉਸ ਦੀ ਜੋ ਵੀ ਸਜ਼ਾ ਬਣਦੀ ਹੈ ਉਸ ਦੇ ਤਹਿਤ ਪਰਚਾ ਦਰਜ ਕੀਤਾ ਜਾਉ